Baisakhi ਦਾ ਜੋੜ ਮੇਲਾ ਲੱਗਣਾ, Baisakhi ਦਾ ਲੱਗਾ ਜੋੜ ਮੇਲਾ, ਬੜੀ ਸੰਗਤ ਆਈ, ਬੜਾ ਇਕੱਠ ਹੋਇਆ। ਗੁਰੂ ਅਮਰਦਾਸ ਭਾਈ ਪਾਰੋ ਨੂੰ ਅਗਲੇ ਦਿਨ ਪੁੱਛਦੇ ਆ ਕਿ ਪਾਰੋ, ਤੂੰ ਹੁਣ ਖੁਸ਼ ਆ ਨਾ? ਤੇ ਭਾਈ ਪਾਰੋ ਨੇ ਠਾਹ ਨੂੰ ਮੂੰਹ ਕੀਤਾ ਹੋਇਆ, ਉਦਾਸ ਜਿਹਾ ਬੈਠਾ। ਤੇ ਮਹਾਰਾਜ ਪੁੱਛਦੇ ਨੇ, ਪਾਰੋ ਕੀ ਗੱਲ, ਲੱਗਦਾ ਖੁਸ਼ ਨਹੀਂ ਹੋਇਆ? ਪਾਰੋ ਕਹਿਣ ਲੱਗਾ, ਮਹਾਰਾਜ ਖੁਸ਼ ਤਾਂ ਮੈਂ ਬਹੁਤ ਆ, ਤੁਹਾਡੀ ਬੜੀ ਕਿਰਪਾ, ਮੇਰੇ ਮਨ 'ਚ ਇੱਕ ਮਨ ਹੋਰ ਆ, ਇੱਕ ਫੁਰਨਾ ਹੋਰ ਪੈਦਾ ਹੋ ਗਿਆ, ਇਹ ਜੋੜ ਮੇਲਾ ਤੁਸੀਂ ਪੱਕਾ ਹੀ ਕਰ ਦਿਓ ਕਿ ਆਏ ਸਾਲ ਹੀ ਲੱਗਿਆ ਕਰੇ। ਮਹਾਰਾਜ ਕਹਿੰਦੇ, ਪਾਰੋ ਅੱਜ ਤੋਂ ਬਾਅਦ ਅਸੀਂ ਇਹ ਜੋੜ ਮੇਲਾ ਪੱਕਾ ਹੀ ਕਰ ਦਿੰਦੇ ਆ ਕਿ ਵਿਸਾਖ ਦਾ ਜੋੜ ਮੇਲਾ ਗੋਇੰਦਵਾਲ ਸਾਹਿਬ ਲੱਗਿਆ ਕਰੇਗਾ। ਪਾਰੋ ਤੂੰ ਆਪਣੇ ਲਈ ਕੁਝ ਨਹੀਂ ਮੰਗਿਆ, ਜੇ ਮੰਗਿਆ ਗੁਰੂ ਨਾਨਕ ਦੀ ਸਿੱਖੀ ਵਾਸਤੇ ਮੰਗਿਆ, ਸੇਵਾ ਵਾਸਤੇ ਮੰਗਿਆ। ਗੁਰੂ ਅਮਰਦਾਸ ਕਹਿੰਦੇ, ਅਸੀਂ ਆਪਣੇ ਕੋਲੋਂ ਤੈਨੂੰ ਦੋ ਬਰਕਤਾਂ ਦੇਣ ਲੱਗੇ ਆ ਪਾਰੋ, ਦੋ ਬਰਕਤਾਂ, ਦੋ ਰਹਿਮਤਾਂ ਤੇਰੀ ਝੋਲੀ 'ਚ ਪਾਉਣ ਲੱਗੇ ਆ। ਇੱਕ ਰਹਿਮਤ ਇਹ ਕਿ ਤੇਰੇ ਘਰ ਵਿੱਚੋਂ ਕੋਈ ਰਿਸ਼ਤੇਦਾਰੀ ਗੁਰੂ ਨਾਨਕ ਦੇ ਘਰ ਨਾਲ ਜਾ ਕੇ ਬਣੇਗੀ, ਤੇਰੇ ਪਰਿਵਾਰ ਵਿੱਚੋਂ ਰਿਸ਼ਤੇਦਾਰੀ ਗੁਰੂ ਨਾਨਕ ਦੇ ਘਰ ਨਾਲ ਜਾ ਬਣੇਗੀ। ਇਹ ਬਹੁਤ ਵੱਡੀ ਅਸੀਸ ਆ। ਕਿਸੇ ਬੰਦੇ ਦੀ ਲੀਡਰ ਨਾਲ ਸਾਂਝ ਹੋਵੇਗੀ, ਰਿਸ਼ਤੇਦਾਰੀ ਹੋਵੇਗੀ, ਹੋ ਹੋ ਕੇ ਬੰਦਾ ਦੱਸਦਾ ਫਲਾਣਾ ਸਾਡਾ ਰਿਸ਼ਤੇਦਾਰ, ਤੇ ਜਿਹਦਾ ਰਿਸ਼ਤੇਦਾਰ ਗੁਰੂ ਨਾਨਕ ਬਣ ਜਾਏ, ਜਿਸ ਦਾ ਰਿਸ਼ਤੇਦਾਰ ਗੁਰੂ ਹਰਗੋਬਿੰਦ ਮਹਾਰਾਜ ਬਣ ਜਾਣ, ਤਾਂ ਸੰਗਤ ਉਹ ਕਿੱਡਾ ਸਿੱਖ ਭਾਗਾਂ ਵਾਲਾ ਹੋਵੇਗਾ। ਸਮਾਂ ਅੱਗੇ ਗਿਆ ਤੇ ਜਿਹੜੀ ਅਸੀਸ ਗੁਰੂ ਅਮਰਦਾਸ ਨੇ ਦਿੱਤੀ ਨਾ ਵੀ ਤੇਰੀ ਰਿਸ਼ਤੇਦਾਰੀ ਗੁਰੂ ਨਾਨਕ ਦੇ ਘਰ ਨਾਲ ਬਣੇਗੀ, ਉਹ ਸਾਂਝ ਕਿਵੇਂ ਬਣੀ? ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦੇ ਮਹਿਲ ਨੇ ਮਾਤਾ ਦਮੋਦਰੀ ਜੀ। ਇਹ ਮਾਤਾ ਦਮੋਦਰੀ ਜੀ ਭਾਈ ਪਾਰੋ ਦੀ ਅੰਸ਼ ਵੰਸ਼ ਵਿੱਚੋਂ ਹੋਈ ਤੇ ਰਿਸ਼ਤੇ ਵਿੱਚ ਭਾਈ ਪਾਰੋ ਜੁਲਕੇ ਦੀ ਸਕੀ ਪੜਪੋਤੀ ਲੱਗਦੀ ਹੈ। ਸਕੀ ਪੜਪੋਤੀ ਗੁਰੂ ਹਰਗੋਬਿੰਦ ਮਹਾਰਾਜ ਨਾਲ ਵਿਆਹੇ ਹੋਏ ਨੇ ਭਾਈ ਪਾਰੋ ਜੁਲਕੇ ਦੀ, ਕਿਉਂਕਿ ਭਾਈ ਪਾਰੋ ਜੁਲਕਾ ਇਹ ਤੀਜੇ ਪਾਤਸ਼ਾਹ ਦਾ ਸਿੱਖ ਹੋਇਆ। ਇਹਦੇ ਘਰ ਦੋ ਪੁੱਤਰ ਪੈਦਾ ਹੋਏ, ਇੱਕ ਦਾ ਨਾਂ ਸੀ ਭਾਈ ਰਘੂ ਜੀ, ਇੱਕ ਦਾ ਨਾਂ ਸੀ ਭਾਈ ਗੁਰੀਆ ਜੀ। ਇਹ ਚੌਥੇ ਤੇ ਪੰਜਵੇਂ ਪਾਤਸ਼ਾਹ ਦੇ ਸਿੱਖ ਹੋਏ। ਭਾਈ ਗੁਰੀਏ ਦੇ ਅੱਗੇ ਇੱਕ ਪੁੱਤਰ ਪੈਦਾ ਹੋਇਆ ਜਿਹਦਾ ਨਾਂ ਸੀ ਭਾਈ ਕਮਾਲਾ। ਇਹ ਛੇਵੇਂ ਪਾਤਸ਼ਾਹ ਦਾ ਸਿੱਖ ਹੋਇਆ, ਛੇਵੇਂ ਤੇ ਸੱਤਵੇਂ ਪਾਤਸ਼ਾਹ ਦਾ। ਅੱਗੇ ਭਾਈ ਕਮਾਲੇ ਦੇ ਘਰ ਇੱਕ ਪੁੱਤਰ ਪੈਦਾ ਹੋਇਆ, ਉਹਦਾ ਨਾਂ ਸੀ ਭਾਈ ਮਈਆ ਰਾਮ। ਤੇ ਭਾਈ ਮਈਆ ਰਾਮ ਉਹਦੀ ਘਰਵਾਲੀ ਦਾ ਨਾਂ ਹੈ ਸ਼ੋਭਾ ਦੇਵੀ। ਇੱਕ ਤਾਂ ਅਸੀਸ ਇਹ ਹੋ ਗਈ ਕਿ ਮਈਆ ਰਾਮ ਦੀ ਭੈਣ, ਕਮਾਲੇ ਦੀ ਪੁੱਤਰੀ, ਭਾਈ ਪਾਰੋ ਜੁਲਕੇ ਦੀ ਪੜਪੋਤੀ, ਗੁਰੂ ਹਰਗੋਬਿੰਦ ਮਹਾਰਾਜ ਦੇ ਮਹਿਲ ਲੱਗੇ, ਉਹਦੀ ਰਿਸ਼ਤੇਦਾਰੀ।
ਅੱਛਾ, ਪਿੱਛੇ ਰਹੂੰਗੀ। ਚੱਲ।
ਕੜਾਹ ਪ੍ਰਸ਼ਾਦ ਦੀ ਗਰੀਬ ਸੰਗਤ ਜੀ, ਬਾਬਾ ਜੀ ਵਰਤਾ ਰਹੇ ਨੇ। ਪ੍ਰਸ਼ਾਦ, ਕੜਾਹ ਪ੍ਰਸ਼ਾਦ ਜੀ ਲੈ ਰਹੇ ਨੇ।
ਮੇਰੀ ਚੁੰਨੀ ਲੈ ਲਈ, ਆ ਜਾ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਬਾਬਾ ਜੀ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ ਬਾਬਾ ਜੀ।
ਬਾਣੀ ਆ ਜਾ।
ਕਿਰਪਾ ਕਰਨੀ ਸਾਰਿਆਂ ਤੇ, ਮੇਰਾ ਭਰਿਆ
ਉਹ ਬਾਣੀ ਐਰੇ ਆ ਜਾਓ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ। ਬਾਬਾ ਸ਼ਹੀਦ ਬਾਬਾ ਮਤੀ ਜੀ।
ਅੱਛਾ, ਇਹ ਸੁਖਜਿੰਦਰ।
ਕਰੋ ਦਰਸ਼ਨ ਜੀ ਸੰਗਤ ਜੀ।
ਵਾਹਿਗੁਰੂ।